ਹਾਂਜੀ, ਅਸੀਂ ਆਤਮਾ ਸਿੰਘ ਦੇ ਘਰ ਪਹੁੰਚੇ ਸੀਗੇ ਤੇ ਅਸੀਂ ਫਿਰ ਉਹਨਾਂ ਦੀ ਜਿਹੜੀ ਘਰੇ ਪਾਰਕ ਪੂਰਕ ਬਣਾਈ ਹੈ, ਤਾਂ ਅਸੀਂ ਆਖਿਆ ਵੀ ਉਹਦੀ ਵੀ ਜਿਹੜੀ ਤਸਵੀਰ ਵਿਖਾਈ ਜਾਵੇ, ਕਿਉਂਕਿ ਪਹਿਲਾਂ ਕੋਈ ਵੀ ਕਾਰੋਬਾਰ ਆ, ਉਹ ਘਰ ਦੇ ਵਿੱਚੋਂ ਸ਼ੁਰੂ ਹੁੰਦਾ, ਚਾਹੇ ਉਹ ਸਾਫ਼ ਸਫਾਈ ਦਾ ਹੋਵੇ, ਚਾਹੇ ਉਹ ਮਤਲਬ ਵੀ ਪਾਰਕ ਦਾ ਹੋਵੇ, ਫੇਰ ਹੀ ਮਤਲਬ ਵੀ ਇੱਕ ਸ਼ੌਂਕ ਜਾਗਦਾ ਹੈ। ਜਦੋਂ ਘਰ ਦੇ ਵਿੱਚ ਇਨਸਾਨ ਕੰਮ ਕਰਦਾ ਤਾਂ ਉਹੀ ਸਕੂਲ ਦੇ ਵਿੱਚ ਕਰਵਾ ਸਕਦਾ। ਤੁਸੀਂ ਦੇਖ ਸਕਦੇ ਹੋ ਆਤਮਾ ਸਿੰਘ ਦਾ ਘਰ ਹੈ, ਯਾਨੀ ਕਿ ਸਬਜ਼ੀ ਲਾਈ ਹੈ, ਬੂਟੇ ਬਾਟੇ ਲਾਏ ਹੈ। ਤਾਂ ਤੁਸੀਂ ਦੇਖ ਸਕਦੇ ਆ ਉਹਨਾਂ ਦੇ ਘਰ ਦੀਆਂ ਤਸਵੀਰਾਂ, ਉਹਨਾਂ ਦੇ ਪਾਰਕ ਦੀਆਂ ਤਸਵੀਰਾਂ, ਤੇ ਫੇਰ ਹੀ ਮਤਲਬ ਵੀ ਇੱਕ ਸਕੂਲ ਦੇ ਵਿੱਚ ਜਾ ਕੇ ਸ਼ੌਂਕ ਜਾਗਦਾ ਹੈ। ਆਹ ਤੁਸੀਂ ਉਹਨਾਂ ਦੇ ਘਰ ਦੀਆਂ ਜਿਹੜੀਆਂ ਤਸਵੀਰਾਂ ਹੈ, ਆਹ ਦੇਖ ਸਕਦੇ ਆ। ਅਸੀਂ ਸਪੈਸ਼ਲ ਤਾਂ ਪਹੁੰਚੇ ਆ ਲੋਕਾਂ ਨੂੰ ਸੇਧ ਦੇਣ ਵਾਸਤੇ ਵੀ ਜਿਹੜਾ ਬੰਦਾ ਆਪਦੇ ਘਰ ਦੇ ਵਿੱਚੋਂ ਕੋਈ ਵੀ ਕਾਰੋਬਾਰ ਸ਼ੁਰੂ ਕਰਦਾ ਤਾਂ ਉਹੀ ਸਮਾਜ ਦੇ ਵਿੱਚ ਸ਼ੁਰੂ ਕਰ ਸਕਦਾ, ਸਮਾਜ ਨੂੰ ਸੇਧ ਦੇ ਸਕਦਾ ਹੈ। ਤਾਂ ਜਦੋਂ ਫਿਰ ਜਾ ਕੇ ਸਕੂਲਾਂ ਦੇ ਵਿੱਚ ਪਾਰਕ ਬਣਾਉਣੀ, ਗੋਡੀ ਕਰਨੀ, ਫੁੱਲ ਬੂਟੇ ਲਾਉਣੇ, ਤਾਂ ਪਹਿਲਾਂ ਇਹਨਾਂ ਦਾ ਘਰ ਦੇ ਵਿੱਚੋਂ ਇੱਕ ਸ਼ੌਂਕ ਹੈ। ਤਾਂ ਫਿਰ ਅਸੀਂ ਉਹ ਸਾਰਾ ਕੁਝ ਵਿਖਾ ਰਹੇ ਹਾਂ। ਵੇਖ ਸਕਦੇ ਆ ਤੁਸੀਂ, ਸਬਜ਼ੀ ਵੀ ਲੱਗੀ ਹੈ, ਗਾਂਹ ਵੇਖ ਸਕਦੇ ਆ ਵੀ ਤੁਸੀਂ। ਤਾਂ ਆਹ ਉਹਨਾਂ ਦੀ ਪਾਰਕ ਆ ਗਈ, ਆਹ ਵੇਖ ਸਕਦੇ ਆ ਤੁਸੀਂ, ਜੋ ਕਿ ਰਣ ਸਿੰਘ ਵਾਲੇ ਆਤਮਾ ਸਿੰਘ ਜੀ ਹੈ। ਤਾਂ ਜਿਹੜੇ ਵੀ ਸਕੂਲ ਦੇ ਵਿੱਚ ਜਾਂਦੇ ਆ ਤਾਂ ਪਾਰਕ ਵਗੈਰਾ ਜਾਂ ਫੁੱਲ ਬੂਟੇ ਜਾਂ ਮਤਲਬ ਫੇਰ ਹੀ ਸਕੂਲ ਦੀ ਨੁਹਾਰ ਬਦਲੀ ਜਾਂਦੀ ਹੈ। ਪਹਿਲਾਂ ਘਰ ਚੋਂ ਸ਼ੁਰੂ ਕਰਨਾ ਚਾਹੀਦਾ ਹੈ ਕੰਮ। ਆਹ ਵੇਖ ਸਕਦੇ ਹੋ ਤੁਸੀਂ, ਆਹ ਸਾਰੀਆਂ ਤਸਵੀਰਾਂ ਉਹਦੇ ਘਰ ਦੀਆਂ, ਫੁੱਲ ਬੂਟੇ, ਪਾਰਕ, ਤੇ ਕਿਸ ਤਰ੍ਹਾਂ ਮਤਲਬ ਵੀ ਆਪਦੇ ਘਰ ਦੇ ਵਿੱਚ ਵੀ ਉਹ ਮਿਹਨਤ ਕਰਦੇ ਆ। ਤਾਂ ਉਹ ਸਕੂਲਾਂ ਦੇ ਵਿੱਚ ਫੇਰ ਹੀ ਬੱਚਿਆਂ ਤੋਂ ਕੰਮ ਜਾਂ ਬੱਚਿਆਂ ਨੂੰ ਸੇਧ ਸਿੱਖਿਆ ਦਿੱਤੀ ਜਾਂਦੀ ਹੈ, ਫੇਰ ਹੀ ਮਤਲਬ ਬੱਚਿਆਂ ਨੂੰ ਇੱਕ ਸਿੱਖਿਆ ਦਿੱਤੀ ਜਾਂਦੀ ਹੈ ਕੰਮ ਦੀ, ਵੀ ਭਾਈ ਤੁਸੀਂ ਵੀ ਐਂ ਕਰੋ, ਤੁਸੀਂ ਵੀ ਸਕੂਲ ਨੂੰ ਸਵਾਰ ਕੇ ਰੱਖੋ, ਘਰ ਨੂੰ ਸਵਾਰ ਕੇ ਰੱਖੋ, ਤੁਸੀਂ ਵੀ ਆਪਦੇ ਘਰ ਦੇ ਵਿੱਚ ਫੁੱਲ ਬੂਟੇ ਜਾਂ ਕੋਈ ਵੀ ਕੰਮਕਾਰ ਕਰ ਸਕਦੇ ਆ। ਤੁਸੀਂ ਦੇਖ ਸਕਦੇ ਆ ਇਹ ਆਤਮਾ ਸਿੰਘ ਦੇ ਘਰ ਦੀਆਂ ਤਸਵੀਰਾਂ ਜੀ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਸ਼ੇਅਰ ਕਰਨੀਆਂ ਜ਼ਰੂਰੀ ਆ। ਟੀਚਰ ਸਕੂਲ ਦੇ ਵਿੱਚ ਬੱਚਿਆਂ ਨੂੰ ਸਿੱਖਿਆ ਦਿੰਦਾ ਤਾਂ ਉਹੀ ਅੱਗੇ ਬੱਚਿਆਂ ਨੂੰ ਸੇਧ ਸਿੱਖਿਆ ਦੇ ਕੇ ਕਿ ਬੱਚੇ ਫੇਰ ਹੀ ਸਾਫ਼ ਸੁਥਰਾ ਵਾਤਾਵਰਨ ਬਣਾ ਸਕਦੇ ਆ। ਤੇ ਇੱਕ ਟੀਚਰ ਦੇ ਘਰ ਦੀ ਤਸਵੀਰ, ਆਤਮਾ ਸਿੰਘ ਦੇ ਘਰ ਦੀ ਤਸਵੀਰ ਹੈ, ਇਹ ਤੁਸੀਂ ਦੇਖ ਸਕਦੇ ਆ ਜੀ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ, ਕਿਉਂਕਿ ਲੋਕਾਂ ਨੂੰ ਪਤਾ ਲੱਗੇ, ਸਮਾਜ ਨੂੰ ਪਤਾ ਲੱਗੇ ਕਿ ਕੋਈ ਵੀ ਕਾਰੋਬਾਰ ਸਾਫ਼ ਸੁਥਰਾ ਉਹ ਘਰ ਦੇ ਵਿੱਚੋਂ ਸ਼ੁਰੂ ਹੁੰਦਾ ਜੀ।